ਅੱਜ ਅਸੀਂ ਸਾਂਝਾ ਅਧਿਆਪਕ ਮੋਰਚਾ ਪੰਜਾਬ ਵੱਲੋਂ ਪੰਜਾਬ ਭਵਨ ਦੇ ਵਿੱਚ ਸਿੱਖਿਆ ਮੰਤਰੀ ਜੀ ਪੰਜਾਬ ਦੇ ਨਾਲ ਆ ਜਿਹੜੀ ਸਾਡੀ ਮੀਟਿੰਗ ਹੋਈ ਆ, ਜਿਹਦੇ 'ਚ ਪੰਜਾਬ ਦੇ ਅਧਿਆਪਕਾਂ ਦੇ ਮਸਲਿਆਂ ਤੇ ਗੱਲ ਹੋਈ, ਜਿਹਦੇ 'ਚ ਸਾਡੀ ਸਭ ਤੋਂ ਪਹਿਲਾਂ ਜਿਹੜਾ C&B ਅਧਿਆਪਕਾਂ ਦੀ ਤਨਖਾਹ ਕਟੌਤੀ ਦਾ ਪਿਛਲੇ ਦਿਨਾਂ ਤੋਂ ਚੱਲ ਰਿਹਾ ਹੈ, ਉਹਦੇ ਸਬੰਧ 'ਚ ਮੰਤਰੀ ਜੀ ਦਾ ਕਹਿਣਾ ਹੈ ਕਿ ਇਹਦੇ ਸਬੰਧ ਦੇ ਵਿੱਚ ਉਹ ਖੁਦ ਪਰਸੋਨਲ ਦੇ ਨਾਲ ਗੱਲਬਾਤ ਕਰਕੇ ਇਸ ਮਸਲੇ ਦਾ ਹੱਲ ਆ ਜਿਹੜਾ ਉਹ ਜਲਦੀ ਕਰਨਗੇ। ਦੂਸਰਾ ਇਹ ਸੀਗਾ ਕਿ ਲੈਕਚਰਾਰਾਂ ਤੇ ਮਾਸਟਰ ਕਾਡਰ ਦੀਆਂ ਜਿਹੜੀਆਂ ਪ੍ਰਮੋਸ਼ਨਾਂ ਹੋਈਆਂ, ਉਹਨਾਂ ਪ੍ਰਮੋਸ਼ਨਾਂ ਦੇ ਵਿੱਚ ਅਧਿਆਪਕਾਂ ਨੂੰ ਸਟੇਸ਼ਨ ਆ ਜਿਹੜੇ ਖਾਲੀ ਸਟੇਸ਼ਨ ਬਹੁਤ ਸਾਰੇ ਜਿਹੜੇ ਪਏ ਆ, ਉਹ ਨਹੀਂ ਮਿਲੇ ਸੀ। ਉਹਦੇ ਤੇ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਹੈ ਕਿ ਉਹ ਤੁਰੰਤ ਜਲਦੀ ਤੋਂ ਜਲਦੀ ਦੁਬਾਰਾ ਸਟੇਸ਼ਨ ਚੁਆਇਸ ਕਰਾ ਕੇ ਸਾਰਿਆਂ ਨੂੰ ਮੌਕਾ ਦਿੱਤਾ ਜਾਊਗਾ, ਤਾਂ ਕਿ ਸਾਰਿਆਂ ਨੂੰ ਨੇੜੇ ਤੋਂ ਨੇੜੇ ਜਿੱਥੇ ਵੀ ਸਟੇਸ਼ਨ ਹੈਗੇ ਆ, ਉਹਨਾਂ ਨੂੰ ਐਡਜਸਟ ਕੀਤਾ ਜਾ ਸਕੇ। ਤੀਜਾ ਸਾਡਾ ਉਹਨਾਂ ਦੇ ਨਾਲ ਇਹ ਸੀਗਾ ਕਿ 16 ਫਰਵਰੀ ਨੂੰ ਹੜਤਾਲ ਹੋਈ ਹੈ, ਜਿਹੜੀ ਹੜਤਾਲ ਦੇ ਵਿੱਚ ਤਿੰਨ ਕੁ ਜ਼ਿਲ੍ਹਿਆਂ ਦੇ ਵਿੱਚ ਅਧਿਆਪਕਾਂ ਦੀ ਤਨਖਾਹ ਕਟੌਤੀ ਕੀਤੀ ਆ, ਤੇ ਉਹਦੇ ਸੰਬੰਧੀ ਉਹਨਾਂ ਨੇ ਸਾਨੂੰ ਪੋਜ਼ਿਟਿਵ ਕਿਹਾ ਹੈ ਕਿ ਇਹ ਜਿਹੜਾ ਤਨਖਾਹ ਕਟੌਤੀ ਵਾਲਾ ਪੱਤਰ ਆ, ਇਹਨੂੰ ਅਸੀਂ ਥੱਲੇ ਭੇਜ ਕੇ ਤਨਖਾਹ ਇਹਦਾ ਹੱਲ ਕਰਾਂਗੇ ਤੇ ਤਨਖਾਹ ਕਟੌਤੀ ਹੈ ਜਿਹੜੀ ਉਹ ਵਾਪਸ ਲਵਾਂਗੇ। ਇਸ ਤੋਂ ਬਿਨਾਂ ਬਾਕੀ ਜਿਹੜੀ ਉਹਨਾਂ ਨੇ ਇਹ ਵੀ ਕਿਹਾ ਕਿ ਸਿੱਖਿਆ ਨੀਤੀ ਜਿਹੜੀ ਪੰਜਾਬ ਆਪਣੀ ਬਣਾਊਗਾ, ਤੇ ਨਾਲ ਜਿਹੜੇ ਹੋਰ ਕੁਝ ਮਸਲੇ ਸਾਡੇ ਕੋਲੋਂ ਹੋਰ ਵੀ ਅਸੀਂ ਜਿਹੜੇ ਉਠਾਏ ਅਧਿਆਪਕਾਂ ਦੇ, ਉਹਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਨੂੰ ਹੱਲ ਕਰਨ ਦਾ ਭਰੋਸਾ ਦਿੱਤਾ ਹੈ। ਤੇ ਬਾਕੀ ਮੇਰੇ ਨਾਲ ਸਾਡੇ ਮੋਰਚੇ ਦੇ ਹੋਰ ਕਨਵੀਨਰ, ਕੋ ਕਨਵੀਨਰ ਸਾਥੀ ਹੈਗੇ ਆ, ਤੇ ਉਹ ਆਪਣੀ ਗੱਲ ਕਰਨਗੇ।
ਸਤਿਕਾਰਯੋਗ ਅਧਿਆਪਕ ਸਾਥੀਓ, ਅਸੀਂ ਅੱਜ ਸਾਂਝਾ ਅਧਿਆਪਕ ਮੋਰਚਾ ਵੱਲੋਂ ਸਿੱਖਿਆ ਮੰਤਰੀ ਪੰਜਾਬ ਨਾਲ ਮੀਟਿੰਗ ਕੀਤੀ ਆ। ਪਿਛਲੇ ਸਮੇਂ ਦੇ ਵਿੱਚ ਸਰਕਾਰ ਨੇ ਲਗਭਗ 1800 ਲੈਕਚਰਰਾਂ ਦੀਆਂ ਪ੍ਰਮੋਸ਼ਨਾਂ ਕੀਤੀਆਂ ਤੇ 400, 425 ਲਗਭਗ ਪ੍ਰਾਇਮਰੀ ਅਧਿਆਪਕਾਂ ਦੀ ਪ੍ਰਮੋਸ਼ਨ ਕੀਤੀ ਸੀ, ਪਰ ਉਹਨਾਂ ਨੂੰ ਬਹੁਤ ਦੂਰ ਦੁਰਾਡੇ ਸਟੇਸ਼ਨ ਦਿੱਤੇ ਗਏ ਸੀ। ਉਹਦੇ ਤੇ ਲਗਾਤਾਰ ਮੋਰਚਾ ਤੇ ਡੀਟੀਐਫ ਸਟਰਗਲ ਕਰਦੇ ਆ ਰਹੇ ਆ। ਸਪਸ਼ਟ ਮੰਗ ਰੱਖੀ ਵੀ ਜਿਹੜੇ 600 ਅਧਿਆਪਕ ਲੈਕਚਰਾਰ ਡੀਬਾਰ ਕੀਤੇ ਆ, ਉਹ ਪੱਤਰ ਤੁਰੰਤ ਰੱਦ ਕੀਤਾ ਜਾਵੇ ਤੇ ਵਨ ਟਾਈਮ ਸੋਲੂਸ਼ਨ, ਜਿੰਨੇ ਵੀ ਲੈਕਚਰਰ ਕੇਡਰ ਦੀਆਂ ਪ੍ਰਮੋਸ਼ਨਾਂ ਹੋਈਆਂ, ਉਹਨਾਂ ਨੂੰ ਵਨ ਟਾਈਮ ਸਟੇਸ਼ਨ ਲੈਣ ਦਾ ਮੌਕਾ ਦਿੱਤਾ ਜਾਵੇ। ਇਹਦੇ ਨਾਲ ਨਾਲ ਜੋ ਪ੍ਰਾਇਮਰੀ ਅਧਿਆਪਕ ਆ, 425 ਲਗਭਗ ਪ੍ਰਾਇਮਰੀ ਅਧਿਆਪਕ ਜਿਹੜੇ ਜਿਨ੍ਹਾਂ ਨੂੰ ਪ੍ਰਮੋਸ਼ਨ ਦਿੱਤੀ ਗਈ ਆ, ਉਹਨਾਂ ਨੂੰ ਵੀ ਵਨ ਟਾਈਮ ਸਿਲੈਕਸ਼ਨ ਸਟੇਸ਼ਨ ਦੀ ਸੋਲੂਸ਼ਨ ਦਿੱਤਾ ਜਾਵੇ। ਅਸੀਂ ਸਪਸ਼ਟ ਮੰਗ ਰੱਖੀ ਵੀ C&B ਵਾਲੇ ਪੱਤਰ ਤੇ ਰੋਕ ਲਾਈ ਜਾਵੇ। ਮੰਤਰੀ ਸਾਹਿਬ ਨੇ ਕਿਹਾ ਵੀ ਅਸੀਂ ਵਿੱਤ ਵਿਭਾਗ ਨੂੰ ਚਿੱਠੀ ਲਿਖ ਰਹੇ ਹਾਂ। ਇਹਦੇ ਨਾਲ ਨਾਲ ਉਹਨਾਂ ਨੇ ਇਹ ਵੀ ਕਿਹਾ ਵੀ ਅਸੀਂ ਕੱਲ੍ਹ ਨੂੰ ਇੱਕ ਦੋ ਦਿਨਾਂ ਦੇ ਵਿੱਚ ਲੈਟਰ ਜਾਰੀ ਕਰਕੇ।